ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਫ਼ਿਓਦਰ ਦੋਸਤੋਵਸਕੀ ਦਾ ਰੂਸੀ ਨਾਵਲ ਖ਼ਾਬਾਂ ਦੇ ਕਲੀਰੇ, the uncle's dream ਦਾ ਪੰਜਾਬੀ ਅਨੁਵਾਦ, ਅਨੁਵਾਦ ਕਰਤਾ ਪ੍ਰੋਫੈਸਰ ਜਸਪਾਲ ਘਈ। ਭਾਗ ਦੂਜਾ। ਪ੍ਰਿੰਸ ਕੇ ਦੀ ਕਹਾਣੀ ਮੈਂ ਇੱਥੋਂ ਸ਼ੁਰੂ ਕਰਾਂਗਾ ਕਿ ਉਹ ਬਹੁਤ ਜ਼ਿਆਦਾ ਵੱਡੀ ਉਮਰ ਦਾ ਤਾਂ ਨਹੀਂ ਸੀ, ਪਰ ਜੇ ਤੁਸੀਂ ਉਸ ਵੱਲ ਵੇਖੋ ਤਾਂ ਇਉਂ ਲੱਗੇਗਾ ਕਿ ਬਸ ਹੁਣੇ ਟੁਕੜੇ-ਟੁਕੜੇ ਹੋ ਕੇ ਡਿੱਗ ਪਵੇਗਾ। ਇੰਨਾ ਜ਼ਰਜ਼ਰਾ, ਖੋਖਲਾ, ਜਿਵੇਂ ਕੋਈ ਸਿਉਂਕ ਖਾਧੀ ਲੱਕੜ ਹੁੰਦੀ ਹੈ। ਇਸ ਅਜੀਬੋ-ਗਰੀਬ ਬੰਦੇ ਨੂੰ ਮਾਰਡਾਸ਼ੋਵ ਸ਼ਹਿਰ ਦੀਆਂ ਸਾਰੀਆਂ ਅਜੀਬੋ-ਗਰੀਬ ਚੀਜ਼ਾਂ ਬਾਰੇ ਦੱਸਿਆ ਗਿਆ। ਕੁਝ ਲੋਕਾਂ ਦਾ ਆਖਣਾ ਸੀ ਕਿ ਬੁੱਢੇ ਪ੍ਰਿੰਸ ਦੀ ਸਿਆਣਪ ਨੇ ਹੀ ਉਸ ਨੂੰ ਖੋਖਲਾ ਕਰ ਦਿੱਤਾ ਸੀ। ਸਾਰੇ ਇਸ ਗੱਲ ਤੇ ਹੈਰਾਨ ਸਨ ਕਿ ਉਂਝ ਤਾਂ ਪ੍ਰਿੰਸ ਕੋਲ ਬਹੁਤ ਵੱਡੀ ਜਾਗੀਰ ਸੀ, ਜਿਸ ਉੱਪਰ 4000 ਕਿਸਾਨ ਕੰਮ ਕਰਦੇ ਸਨ। ਉਹ ਬਹੁਤ ਵੱਡੇ ਰੁਤਬੇ ਦਾ ਮਾਲਕ ਸੀ ਤੇ ਉਸ ਵਿੱਚ ਇੰਨੀ ਸਮਰੱਥਾ ਸੀ ਕਿ ਜੇ ਉਹ ਚਾਹੇ ਤਾਂ ਦੇਸ਼ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਸਕਦਾ ਸੀ ਅਤੇ ਮੁਲਕ ਵਿੱਚ ਬੜੀਆਂ ਤਬਦੀਲੀਆਂ ਲਿਆ ਸਕਦਾ ਸੀ। ਅਜਿਹਾ ਵਿਅਕਤੀ ਆਪਣੀ ਵੱਡੀ ਸਾਰੀ ਜਾਗੀਰ ਵਿੱਚ ਕੱਲਮ ਕੱਲਾ ਰਹਿੰਦਾ ਸੀ। ਪ੍ਰਿੰਸ ਨੇ ਤਾਂ ਜਿਵੇਂ ਸੰਨਿਆਸ ਹੀ ਲੈ ਰੱਖਿਆ ਸੀ। ਕੁਝ ਬੰਦੇ ਜੋ ਉਸ ਨੂੰ ਪਿਛਲੇ ਕਈ ਸਾਲਾਂ ਤੋਂ ਜਾਣਦੇ ਸਨ, ਇਸ ਗੱਲ ਤੇ ਜ਼ੋਰ ਦਿੰਦੇ ਸਨ ਕਿ ਇਹ ਬੰਦਾ ਤਾਂ ਇਕਾਂਤ ਪ੍ਰੇਮੀ ਹੋ ਹੀ ਨਹੀਂ ਸਕਦਾ ਤੇ ਨਾ ਹੀ ਉਹ ਕੋਈ ਸੰਨਿਆਸੀ ਹੋ ਸਕਦਾ ਹੈ, ਜਿਵੇਂ ਕਿ ਅਕਸਰ ਲੋਕ ਉਸ ਦੇ ਬਾਰੇ ਅੰਦਾਜ਼ੇ ਲਾ ਰਹੇ ਸਨ। ਖੈਰ, ਲੋਕਾਂ ਦੀਆਂ ਗੱਲਾਂ ਛੱਡੋ, ਮੈਂ ਖੁਦ ਉਸ ਦੇ ਨਜ਼ਦੀਕੀ ਬੰਦਿਆਂ ਤੋਂ ਉਸ ਬਾਰੇ ਜਿਹੜੀ ਪ੍ਰਮਾਣਿਕ ਜਾਣਕਾਰੀ ਇਕੱਠੀ ਕੀਤੀ ਹੈ, ਉਸ ਦੇ ਆਧਾਰ ਤੇ ਪ੍ਰਿੰਸ ਬਾਰੇ ਵੇਰਵੇ ਤੁਹਾਡੇ ਨਾਲ ਸਾਂਝੇ ਕਰਦਾ। ਬਹੁਤ ਅਰਸਾ ਪਿੱਛੇ ਚਲੇ ਜਾਈਏ ਤਾਂ ਇਸ ਪ੍ਰਿੰਸ ਨੇ ਚੜ੍ਹਦੀ ਜਵਾਨੀ ਵੇਲੇ ਬੜੇ ਸ਼ਾਨਦਾਰ ਢੰਗ ਨਾਲ ਆਪਣੇ ਜੀਵਨ ਦੀ ਸ਼ੁਰੂਆਤ ਕੀਤੀ ਸੀ। ਉਸ ਨੇ ਜ਼ਿੰਦਗੀ ਦਾ ਖੂਬ ਆਨੰਦ ਮਾਣਿਆ ਸੀ। ਉਹ ਰੋਮਾਂਟਿਕ ਗੀਤ ਗਾਇਆ ਕਰਦਾ ਸੀ, ਮਜ਼ਾਕੀਆ ਕਵਿਤਾਵਾਂ ਲਿਖਿਆ ਕਰਦਾ ਸੀ ਤੇ ਬੜੀ ਤੇਜ਼ੀ ਨਾਲ ਆਪਣੀ ਜ਼ਿੰਦਗੀ ਦੇ ਰਾਹ ਤੇ ਤੁਰ ਰਿਹਾ ਸੀ। ਅਕਸਰ ਉਹ ਵਿਦੇਸ਼ ਵੀ ਚਲਿਆ ਜਾਂਦਾ ਸੀ। ਉਸ ਨੂੰ ਕੁਦਰਤ ਨੇ ਸਾਰੀਆਂ ਨਿਆਮਤਾਂ ਬਖਸ਼ੀਆਂ ਸਨ ਤੇ ਉਹ ਸੂਝ-ਬੂਝ ਵਿੱਚ ਵੀ ਬੜਾ ਸਮਰੱਥ ਸੀ। ਸਪਸ਼ਟ ਹੈ ਕਿ ਉਸਨੇ ਆਪਣਾ ਸਾਰਾ ਜੀਵਨ ਪੂਰੀ ਐਸ਼ਪਰਸਤੀ ਵਿੱਚ ਹੀ ਗੁਜ਼ਾਰ ਦਿੱਤਾ ਸੀ। ਜਿੰਨੇ ਸਾਧਨ ਉਸ ਕੋਲ ਮੌਜੂਦ ਸਨ, ਉਹਨਾਂ ਦੀ ਵੀ ਉਹ ਸੁਯੋਗ ਵਰਤੋਂ ਨਾ ਕਰ ਸਕੇ। ਇੰਜ ਹੌਲੀ-ਹੌਲੀ ਸਾਰਾ ਕੁਝ ਹੀ ਘਟਦਾ ਗਿਆ ਤੇ ਜਦੋਂ ਬੁਢਾਪੇ ਨੇ ਆ ਕੇ ਉਮਰ ਦੇ ਦਰਵਾਜ਼ੇ ਤੇ ਦਸਤਕ ਦੇ ਦਿੱਤੀ ਤਾਂ ਉਸਨੇ ਮਹਿਸੂਸ ਕੀਤਾ ਕਿ ਉਹ ਤਾਂ ਤਕਰੀਬਨ ਹਰ ਪੱਖ ਤੋਂ ਕੰਗਾਲ ਹੋ ਚੁੱਕਾ ਸੀ। ਕਿਸੇ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਫਟਾਫਟ ਆਪਣੀ ਪਰਿਵਾਰਕ ਜ਼ਮੀਨ ਜਾਇਦਾਦ ਅਤੇ ਖਾਨਦਾਨੀ ਇਮਾਰਤਾਂ ਨੂੰ ਬਚਾਵੇ।
ਕਿਉਂਕਿ ਉਸ ਦਾ ਇਹ ਸਾਰਾ ਕੁਝ ਜਨਤਕ ਨਿਲਾਮੀ ਦੇ ਨੇੜੇ ਜਾ ਪਹੁੰਚਿਆ ਸੀ। ਆਪਣਾ ਰਹਿੰਦਾ ਖੂੰਹਦਾ ਸੰਭਾਲਣ ਦੇ ਇਰਾਦੇ ਨਾਲ ਉਹ ਚੱਲ ਪਿਆ ਸੀ, ਪਰ ਸਾਡੇ ਸ਼ਹਿਰ ਮਾਰਡਾਸ਼ੋਫ ਵਿੱਚ ਆ ਪਹੁੰਚਿਆ ਸੀ ਅਤੇ ਕਈ ਮਹੀਨੇ ਇੱਥੇ ਹੀ ਬੈਠਾ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਦਾ ਇਲਾਕਾਈ ਸਧਾਰਨ ਲੋਕਾਂ ਵਾਲਾ ਜੀਵਨ ਬੜਾ ਵਧੀਆ ਲੱਗਿਆ ਸੀ। ਸਾਡੇ ਸ਼ਹਿਰ ਵਿੱਚ ਰਹਿੰਦਿਆਂ ਉਸ ਨੇ ਆਪਣਾ ਵੱਧ ਤੋਂ ਵੱਧ ਸਮਾਂ ਆਨੰਦਮਈ ਸੈਰ ਸਪਾਟੇ ਵਿੱਚ ਅਤੇ ਸ਼ਹਿਰ ਦੀਆਂ ਅੱਧੀਆਂ ਤੋਂ ਵੱਧ ਔਰਤਾਂ ਨਾਲ ਨੇੜਤਾ ਬਣਾਉਣ ਵਿੱਚ ਬਿਤਾਇਆ। ਉਹ ਇੱਕ ਨਰਮ ਦਿਲ ਤੇ ਚੰਗੇ ਸੁਭਾਅ ਦਾ ਬੰਦਾ ਸੀ। ਉਂਝ ਉਹ ਸ਼ਹਿਜ਼ਾਦਿਆਂ ਵਾਲੀਆਂ ਬਹੁਤ ਸਾਰੀਆਂ ਕਮਜ਼ੋਰੀਆਂ ਤੋਂ ਵੀ ਸੱਖਣਾ ਨਹੀਂ ਸੀ, ਜਿਨ੍ਹਾਂ ਦਾ ਜ਼ਿਕਰ ਇੱਥੇ ਉਸ ਨੂੰ ਨਿੰਦਣ ਲਈ ਨਹੀਂ, ਸਗੋਂ ਉਸ ਨੂੰ ਸ਼ਾਹੀ ਨਸਲ ਦਾ ਸਾਬਤ ਕਰਨ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਕਾਰਨ ਕਰਕੇ ਉਸ ਦੀ ਵਿਰੋਧਤਾ ਨਹੀਂ ਹੁੰਦੀ ਸੀ, ਸਗੋਂ ਉਸ ਦਾ ਪ੍ਰਭਾਵ ਵੱਧਦਾ ਸੀ। ਖਾਸ ਕਰਕੇ ਔਰਤਾਂ ਤਾਂ ਇਸ ਸ਼ਾਹੀ ਮਹਿਮਾਨ ਦੇ ਆਉਣ ਤੇ ਪੂਰੀਆਂ ਨਿਹਾਲ ਹੋਈਆਂ ਪਈਆਂ ਸਨ। ਉਹ ਪ੍ਰਿੰਸ ਨਾਲ ਪੂਰੀਆਂ ਘੁਲ ਮਿਲ ਗਈਆਂ ਸਨ। ਉਹ ਉਸ ਨਾਲ ਗੱਲਾਂ ਮਾਰਦੀਆਂ ਸਨ, ਪੁਰਾਣੇ ਜ਼ਮਾਨੇ ਦੀਆਂ ਯਾਦਾਂ ਤਾਜ਼ਾ ਕਰਦੀਆਂ ਸਨ। ਪ੍ਰਿੰਸ ਦੀ ਇਸ ਯਾਤਰਾ ਬਾਰੇ ਲੋਕਾਂ ਨੇ ਹੋਰ ਬੜੀ ਤਰ੍ਹਾਂ ਦੀਆਂ ਗੱਲਾਂ ਉਡਾ ਰੱਖੀਆਂ ਸਨ। ਕਿਹਾ ਜਾਂਦਾ ਸੀ ਕਿ ਕਈ ਵਾਰ ਤਾਂ ਉਹ ਅੱਧਾ ਅੱਧਾ ਦਿਨ ਟਾਇਲਟ ਦੀ ਸੀਟ ਤੇ ਹੀ ਬੈਠਾ ਰਹਿੰਦਾ ਸੀ। ਲੋਕ ਦੱਸਦੇ ਸਨ ਕਿ ਉਹ ਇੰਜ ਤੁਰਦਾ ਸੀ ਜਿਵੇਂ ਲੱਕੜ ਦੀਆਂ ਫੱਟੀਆਂ ਜੋੜ ਕੇ ਬਣਾਇਆ ਹੋਇਆ ਕੋਈ ਖਿਡੌਣਾ ਤੁਰਦਾ ਹੈ। ਬਸ ਇੱਕ ਫੱਟੀ ਹਿੱਲੀ ਨਹੀਂ ਤੇ ਖਿਡੌਣਾ ਡਿੱਗਿਆ ਨਹੀਂ। ਪ੍ਰਿੰਸ ਨੂੰ ਵੇਖ ਕੇ ਲੱਗਦਾ ਸੀ ਕਿ ਪਤਾ ਨਹੀਂ ਕਦੋਂ ਇਸ ਦਾ ਕੋਈ ਪੁਰਜ਼ਾ ਹਿੱਲ ਜਾਣਾ ਹੈ ਤੇ ਇਸ ਨੇ ਰੇਤੇ ਵਾਂਗੂ ਖਿੰਡ ਜਾਣਾ ਹੈ। ਪ੍ਰਿੰਸ ਸਿਰ ਤੇ ਨਕਲੀ ਵਾਲਾਂ ਦੀ ਵਿੱਗ ਪਹਿਨਦਾ ਸੀ, ਨਕਲੀ ਮੁੱਛਾਂ ਲਗਾਉਂਦਾ ਸੀ, ਇੱਥੋਂ ਤੱਕ ਕਿ ਗੱਲ੍ਹਾਂ ਤੇ ਲਾਲੀ ਵੀ ਨਕਲੀ ਲਗਾਉਂਦਾ ਸੀ। ਉਸ ਦੀ ਉਮਰ ਤੋਂ ਉਲਟ ਉਸ ਦੇ ਸਿਰ ਦੇ ਵਾਲ ਵੀ ਕਾਲੇ ਸਨ ਤੇ ਮੁੱਛਾਂ ਦੇ ਵਾਲ ਵੀ। ਇਹ ਵੀ ਕਿਹਾ ਜਾਂਦਾ ਸੀ ਕਿ ਪ੍ਰਿੰਸ ਨੇ ਆਪਣੇ ਚਿਹਰੇ ਦੀਆਂ ਸਾਰੀਆਂ ਝੁਰੜੀਆਂ ਵੀ ਕਢਵਾ ਦਿੱਤੀਆਂ ਸਨ। ਲੋਕ ਤਾਂ ਇਹ ਵੀ ਦੱਸਦੇ ਸਨ ਕਿ ਉਸਨੇ ਝੁਰੜੀਆਂ ਹਟਾਉਣ ਲਈ ਆਪਣੇ ਚਿਹਰੇ ਵਿੱਚ ਕਈ ਲੁਕਵੇਂ ਸਪਰਿੰਗ ਪਵਾਏ ਹੋਏ ਸਨ। ਸੁਣਨ ਵਿੱਚ ਤਾਂ ਇਹ ਵੀ ਆਇਆ ਸੀ ਕਿ ਉਸਨੇ ਇੱਕ ਦੋ ਪਸਲੀਆਂ ਵੀ ਨਕਲੀ ਪਵਾਈਆਂ ਹੋਈਆਂ ਸਨ। ਉਸ ਦੀਆਂ ਇਹ ਪਸਲੀਆਂ ਉਦੋਂ ਟੁੱਟੀਆਂ ਸਨ ਜਦੋਂ ਉਹ ਇਟਲੀ ਗਿਆ ਹੋਇਆ ਸੀ। ਕਾਰਨ ਬੜਾ ਦਿਲਚਸਪ ਸੀ। ਉਹ ਆਪਣੀ ਕਿਸੇ ਪ੍ਰੇਮਿਕਾ ਨੂੰ ਖੁਸ਼ ਕਰਨ ਲਈ ਖਿੜਕੀ ਵਿੱਚੋਂ ਦੀ ਪੰਛੀ ਵਾਂਗ ਉਡਾਰੀ ਮਾਰਨ ਲੱਗਿਆ ਸੀ। ਪ੍ਰਿੰਸ ਖੱਬੇ ਪੈਰੋਂ ਲੰਗ ਮਾਰਦਾ ਸੀ। ਭੇਤੀ ਬੰਦੇ ਦੱਸਦੇ ਸਨ ਕਿ ਉਸ ਦਾ ਖੱਬਾ ਪੈਰ ਲੱਕੜ ਦਾ ਸੀ, ਜੋ ਕਿਸੇ ਮਾਹਿਰ ਡਾਕਟਰ ਨੇ ਬਣਾ ਕੇ ਇਸ ਤਰ੍ਹਾਂ ਫਿੱਟ ਕੀਤਾ ਸੀ ਕਿ ਵੇਖਣ ਨੂੰ ਬਿਲਕੁਲ ਅਸਲੀ ਜਾਪਦਾ ਸੀ। ਉਸ ਨੇ ਇਹ ਪੈਰ ਪੈਰਿਸ ਵਿੱਚ ਕਿਤੇ ਇੱਕ ਹੋਰ ਇਸ਼ਕ ਦੀ ਰਾਹ ਵਿੱਚ ਕੁਰਬਾਨ ਕਰ ਦਿੱਤਾ ਸੀ। ਲੋਕਾਂ ਦਾ ਕੀ ਹੈ, ਲੋਕ ਤਾਂ ਉਸ ਬਾਰੇ ਬੜਾ ਕੁਝ ਕਹਿੰਦੇ ਸਨ। ਲੋਕ ਤਾਂ ਇਹ ਵੀ ਕਹਿੰਦੇ ਸਨ ਕਿ ਉਸ ਦੀ ਸੱਜੀ ਅੱਖ ਵੀ ਨਕਲੀ ਸੀ। ਡੇਲੇ ਦੀ ਥਾਂ ਸ਼ੀਸ਼ੇ ਦੀ ਗੋਲੀ ਫਿੱਟ ਕੀਤੀ ਹੋਈ ਸੀ। ਉਂਝ ਬਣਾਉਣ ਵਾਲੇ ਨੇ ਸ਼ੀਸ਼ੇ ਦੀ ਇਹ ਅੱਖ ਬਣਾਈ ਬੜੀ ਸ਼ਾਨਦਾਰ ਸੀ। ਬਸ ਹੁਣ ਹੋਰ ਕੀ ਬਾਕੀ ਰਹਿ ਗਿਆ? ਹਾਂ, ਦੰਦ। ਪ੍ਰਿੰਸ ਦੇ ਸਾਰੇ ਦੰਦ ਵੀ ਨਕਲੀ ਸਨ। ਮਜ਼ੇਦਾਰ ਗੱਲ ਇਹ ਸੀ, ਜਿੰਨੇ ਦਿਨ ਉਹ ਇਸ ਸ਼ਹਿਰ ਵਿੱਚ ਰਿਹਾ, ਉਸ ਦੇ ਇਸ਼ਨਾਨ ਲਈ ਵਿਸ਼ੇਸ਼ ਪ੍ਰਕਾਰ ਦੇ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਸੀ। ਇਸ ਪਾਣੀ ਵਿੱਚ ਇਤਰ, ਸੈਂਟ ਤੇ ਹੋਰ ਪਤਾ ਨਹੀਂ ਕਿੰਨੇ ਸੁਗੰਧਿਤ ਪਦਾਰਥ ਮਿਲੇ ਹੁੰਦੇ ਸਨ। ਫਿਰ ਵੀ ਕੋਈ ਬੰਦਾ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ ਕਿ ਬੁਢਾਪਾ ਉਸ ਉੱਪਰ ਹਾਵੀ ਹੋ ਚੁੱਕਾ ਸੀ। ਉਸ ਦੀ ਅਕਲ ਜਵਾਬ ਦੇ ਰਹੀ ਸੀ ਤੇ ਉਹ ਐਵੇਂ ਬੇਸਿਰ ਪੈਰ ਗੱਲਾਂ ਮਾਰਦਾ ਰਹਿੰਦਾ ਸੀ। ਇਉਂ ਲੱਗਦਾ ਸੀ ਕਿ ਉਹਦੇ ਵੇਲੇ ਤਾਂ ਬਸ ਪੁੱਗ ਗਏ ਸਨ। ਉਹ ਆਪਣੇ ਬਿਹਤਰੀਨ ਦਿਨ ਵੇਖ ਚੁੱਕਾ ਸੀ। ਧਨ ਮਾਲ ਉਹਨੇ ਸਾਰਾ ਉਡਾ ਦਿੱਤਾ ਸੀ। ਲੋਕ ਜਾਣਦੇ ਸਨ ਕਿ ਹੁਣ ਉਸ ਕੋਲ ਧੇਲਾ ਵੀ ਨਹੀਂ ਸੀ। ਫਿਰ ਇੱਕ ਅਣਕਿਆਸੀ ਜਿਹੀ ਘਟਨਾ ਵਾਪਰੀ। ਉਸ ਦੀ ਇੱਕ ਬੁੱਢੀ ਰਿਸ਼ਤੇਦਾਰ, ਜੋ ਪੈਰਿਸ ਵਿੱਚ ਰਹਿੰਦੀ ਸੀ, ਅਚਾਨਕ ਮਰ ਗਈ। ਉਸ ਨੂੰ ਦਫਨਾਉਣ ਤੋਂ ਬਾਅਦ ਜਦੋਂ ਉਸ ਦੀ ਵਸੀਅਤ ਖੋਲ੍ਹੀ ਗਈ ਤਾਂ ਉਸ ਦੇ ਵਾਰਸਾਂ ਵਿੱਚ ਪ੍ਰਿੰਸ ਕੇ ਦਾ ਨਾਂ ਵੀ ਬੋਲਦਾ ਸੀ। ਪ੍ਰਿੰਸ ਦੇ ਹਿੱਸੇ ਵਿੱਚ ਕਾਫੀ ਵੱਡੀ ਜਾਗੀਰ ਆ ਗਈ, ਜਿਸ ਉੱਪਰ 4000 ਕਿਸਾਨ ਖੇਤੀ ਕਰਦੇ ਸਨ। ਇਹ ਜ਼ਮੀਨ ਮਾਰਡਾਸ਼ੋਫ ਤੋਂ ਤਕਰੀਬਨ 40 ਮੀਲ ਦੂਰ ਡੌਨਕਾਨੋਵੋ ਸ਼ਹਿਰ ਵਿੱਚ ਸੀ। ਫਿਰ ਆਪਣੇ ਕੰਮਕਾਰ ਵੇਖਣ ਲਈ ਉਹ ਫੌਰਨ ਪੀਟਰਸਬਰਗ ਵੱਲ ਚੱਲ ਪਿਆ। ਉਸ ਦੇ ਰਵਾਨਾ ਹੋਣ ਤੋਂ ਪਹਿਲਾਂ ਸਾਡੇ ਸ਼ਹਿਰ ਦੀਆਂ ਔਰਤਾਂ ਨੇ ਪ੍ਰਿੰਸ ਨੂੰ ਸ਼ਾਨਦਾਰ ਪਾਰਟੀ ਦਿੱਤੀ। ਲੋਕ ਦੱਸਦੇ ਸਨ ਕਿ ਇਸ ਵਿਦਾਇਗੀ ਡਿਨਰ ਪਾਰਟੀ ਸਮੇਂ ਪ੍ਰਿੰਸ ਕਿੰਨਾ ਖੁਸ਼ ਸੀ, ਕਿਵੇਂ ਉਹ ਲਤੀਫੇ ਸੁਣਾ ਰਿਹਾ ਸੀ, ਅਦਭੁਤ ਜਿਹੀਆਂ ਕਹਾਣੀਆਂ ਸੁਣਾ ਰਿਹਾ ਸੀ ਤੇ ਕਿਵੇਂ ਉਹ ਜਲਦੀ ਹੀ ਡੌਨਕਾਨੋਵੋ ਦੇ ਸਥਾਨ ਤੇ ਮਿਲੀ ਆਪਣੀ ਨਵੀਂ ਜਗੀਰ ਤੇ ਆ ਕੇ ਵਸਣ ਦੇ ਵਾਅਦੇ ਕਰ ਰਿਹਾ ਸੀ। ਉਸ ਨੇ ਇਹ ਵੀ ਵਾਅਦਾ ਕੀਤਾ ਕਿ ਆਪਣੀ ਜਗੀਰ ਵਿੱਚ ਪਹੁੰਚ ਕੇ ਉਹ ਬੇਸ਼ੁਮਾਰ ਪਾਰਟੀਆਂ ਕਰੇਗਾ ਤੇ ਉਹਨਾਂ ਪਾਰਟੀਆਂ ਵਿੱਚ ਆਪਣੇ ਇਸ ਸ਼ਹਿਰ ਦੇ ਦੋਸਤਾਂ ਨੂੰ ਵੀ ਸ਼ਾਮਿਲ ਕਰੇਗਾ। ਤੇ ਉਸ ਦੇ ਵਿਦਾ ਹੋਣ ਤੋਂ ਇੱਕ ਸਾਲ ਬਾਅਦ ਤੱਕ ਸਾਡੇ ਸ਼ਹਿਰ ਦੀਆਂ ਔਰਤਾਂ ਪ੍ਰਿੰਸ ਦੁਆਰਾ ਕੀਤੀਆਂ ਜਾਣ ਵਾਲੀਆਂ ਇਹਨਾਂ ਦਾਵਤਾਂ ਬਾਰੇ ਗੱਲਾਂ ਕਰਦੀਆਂ ਰਹੀਆਂ ਤੇ ਉਡੀਕਦੀਆਂ ਰਹੀਆਂ ਕਿ ਬੁੱਢਾ ਪ੍ਰਿੰਸ ਆਵੇਗਾ ਤੇ ਉਹਨਾਂ ਨੂੰ ਸੱਦਾ ਦੇ ਕੇ ਜਾਵੇਗਾ। ਆਖਰ ਪ੍ਰਿੰਸ ਆਇਆ, ਪਰ ਉਹ ਮਾਰਡਾਸ਼ੋਫ ਵਿੱਚ ਤਾਂ ਰੁਕਿਆ ਹੀ ਨਹੀਂ, ਸਿੱਧਾ ਡੌਨਕਾਨੋਵੋ ਆਪਣੀ ਜਗੀਰ ਵਿੱਚ ਹੀ ਪਹੁੰਚ ਗਿਆ ਤੇ ਉੱਥੇ ਉਸਨੇ ਆਪਣੇ ਆਪ ਨੂੰ ਅਜਿਹਾ ਬੰਦ ਕੀਤਾ ਕਿ ਮੇਰੇ ਪਹਿਲਾਂ ਦੱਸਣ ਅਨੁਸਾਰ ਲੋਕ ਉਸ ਬਾਰੇ ਆਖਣ ਲੱਗ ਪਏ ਕਿ ਉਹ ਤਾਂ ਇਕਾਂਤ ਪ੍ਰੇਮੀ ਬਣ ਗਿਆ ਸੀ ਜਾਂ ਉਸਨੇ ਸੰਨਿਆਸ ਲੈ ਲਿਆ ਸੀ।
ਲੋਕਾਂ ਨੇ ਬੜੀ ਤਰ੍ਹਾਂ ਦੀਆਂ ਖਬਰਾਂ ਫੈਲਾਈਆਂ ਤੇ ਉਸ ਤੋਂ ਬਾਅਦ ਪ੍ਰਿੰਸ ਦੀ ਜ਼ਿੰਦਗੀ ਵਧੇਰੇ ਗੁਪਤ, ਵਧੇਰੇ ਰਹੱਸਮਈ ਅਤੇ ਵਧੇਰੇ ਵਿਕੋਲਿਤਰੀ ਜਿਹੀ ਬਣਦੀ ਗਈ। ਪਹਿਲਾਂ ਤਾਂ ਇਹ ਖਬਰ ਫੈਲੀ ਕਿ ਪ੍ਰਿੰਸ ਦਾ ਪੀਟਰਸਬਰਗ ਵਿੱਚ ਰਹਿਣਾ ਵਧੇਰੇ ਕਾਮਯਾਬ ਨਹੀਂ ਰਿਹਾ। ਉਸ ਸ਼ਹਿਰ ਵਿੱਚ ਉਸ ਦੇ ਬਹੁਤ ਸਾਰੇ ਵਾਰਿਸ ਅਤੇ ਸੰਭਾਵਿਤ ਵਾਰਿਸ ਸਨ, ਜਿਹੜੇ ਇਸ ਤਾਕ ਵਿੱਚ ਸਨ ਕਿ ਕਮਜ਼ੋਰੀ ਅਤੇ ਵਿਗੜ ਰਹੀ ਦਿਮਾਗੀ ਹਾਲਤ ਦਾ ਬਹਾਨਾ ਬਣਾ ਕੇ ਪ੍ਰਿੰਸ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਲਾਈਆਂ ਜਾਣ ਤੇ ਉਸ ਨੂੰ ਆਪਣੀ ਨਜ਼ਰ ਹੇਠ ਰੱਖਿਆ ਜਾਵੇ। ਉਹਨਾਂ ਨੂੰ ਸ਼ਾਇਦ ਇਹ ਡਰ ਸੀ ਕਿ ਪ੍ਰਿੰਸ ਆਪਣੀ ਇਸ ਜਾਇਦਾਦ ਨੂੰ ਵੀ ਪਹਿਲੀ ਜਾਇਦਾਦ ਵਾਂਗ ਗੁਆ ਲਵੇਗਾ। ਕੁਝ ਨੇ ਤਾਂ ਇਹ ਸੁਝਾਅ ਵੀ ਦੇ ਦਿੱਤਾ ਕਿ ਪ੍ਰਿੰਸ ਨੂੰ ਮਾਨਸਿਕ ਰੋਗਾਂ ਦੇ ਆਸ਼ਰਮ ਵਿੱਚ ਭਰਤੀ ਕਰਵਾ ਦੇਣਾ ਚਾਹੀਦਾ ਸੀ। ਉਹ ਤਾਂ ਕਦੋਂ ਦਾ ਪਾਗਲਖਾਨੇ ਵਿੱਚ ਪਹੁੰਚ ਗਿਆ ਹੁੰਦਾ, ਬਸ ਉਸ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਨੇ ਦਖਲ ਦੇ ਕੇ ਉਸ ਦੀ ਜਾਨ ਛੁਡਾ ਦਿੱਤੀ। ਉਸ ਨੇ ਦਲੀਲ ਦਿੱਤੀ ਕਿ ਬੁੱਢਾ ਪ੍ਰਿੰਸ ਅੱਧਾ ਕੁ ਤਾਂ ਖਤਮ ਹੋਇਆ ਹੀ ਪਿਆ ਹੈ, ਬਾਕੀ ਦਾ ਅੱਧਾ ਵੀ ਛੇਤੀ ਹੀ ਖਤਮ ਹੋ ਜਾਵੇਗਾ ਅਤੇ ਇਹਦੀ ਜਾਇਦਾਦ ਬੜੀ ਆਸਾਨੀ ਨਾਲ ਸਾਨੂੰ ਮਿਲ ਹੀ ਜਾਵੇਗੀ। ਫਿਰ ਇਸ ਨੂੰ ਐਵੇਂ ਪਾਗਲਖਾਨੇ ਭੇਜ ਕੇ ਮਾਮਲਾ ਉਲਝਾਉਣ ਦੀ ਕੀ ਲੋੜ ਹੈ? ਕਿਹਾ ਜਾਂਦਾ ਹੈ ਕਿ ਅਜਿਹੀਆਂ ਗੱਲਾਂ ਦੀ ਸੂਹ ਮਿਲਣ ਤੇ ਪ੍ਰਿੰਸ ਬੜਾ ਡਰ ਗਿਆ ਤੇ ਸੰਨਿਆਸੀਆਂ ਵਾਲਾ ਜੀਵਨ ਬਿਤਾਉਣ ਲਈ ਆਪਣੀ ਜਾਗੀਰ ਵਿੱਚ ਡੌਨਕਾਨੋਵੋ ਆ ਗਿਆ। ਸਾਡੇ ਸ਼ਹਿਰ ਦੇ ਬਹੁਤ ਸਾਰੇ ਲੋਕ ਪ੍ਰਿੰਸ ਦੇ ਡੌਨਕਾਨੋਵੋ ਪਹੁੰਚਣ ਤੇ ਉਸ ਨੂੰ ਮਿਲਣ ਲਈ ਇਕੱਠੇ ਹੋ ਕੇ ਡੌਨਕਾਨੋਵੋ ਪਹੁੰਚੇ, ਪਰ ਉਹਨਾਂ ਲੋਕਾਂ ਨੂੰ ਜਾਂ ਤਾਂ ਜੀ ਆਇਆਂ ਨੂੰ ਆਖਿਆ ਹੀ ਨਹੀਂ ਗਿਆ ਤੇ ਜੇ ਆਖਿਆ ਵੀ ਗਿਆ ਤਾਂ ਬੜੇ ਓਪਰੇ ਜਿਹੇ ਢੰਗ ਨਾਲ। ਪ੍ਰਿੰਸ ਨੇ ਆਪਣੇ ਪੁਰਾਣੇ ਮਿੱਤਰਾਂ ਨੂੰ ਪਛਾਣਨ ਤੋਂ ਹੀ ਇਨਕਾਰ ਕਰ ਦਿੱਤਾ। ਕਈ ਲੋਕਾਂ ਨੇ ਦੱਸਿਆ ਕਿ ਪ੍ਰਿੰਸ ਦੀ ਉਹਨਾਂ ਵਿੱਚ ਕੋਈ ਰੁਚੀ ਨਹੀਂ ਸੀ ਤੇ ਉਹ ਉਹਨਾਂ ਨਾਲ ਕੋਈ ਰਾਬਤਾ ਹੀ ਨਹੀਂ ਰੱਖਣਾ ਚਾਹੁੰਦਾ ਸੀ। ਇਹਨਾਂ ਲੋਕਾਂ ਵਿੱਚ ਸ਼ਹਿਰ ਦਾ ਗਵਰਨਰ ਵੀ ਸ਼ਾਮਲ ਸੀ। ਵਾਪਸ ਆ ਕੇ ਗਵਰਨਰ ਨੇ ਐਲਾਨ ਕਰ ਦਿੱਤਾ ਕਿ ਪ੍ਰਿੰਸ ਦਾ ਦਿਮਾਗ ਹਿੱਲ ਗਿਆ ਸੀ। ਇਸ ਤੋਂ ਬਾਅਦ ਜਦੋਂ ਵੀ ਕੋਈ ਬੰਦਾ ਗਵਰਨਰ ਦੇ ਸਾਹਮਣੇ ਡੌਨਕਾਨੋਵੋ ਦੀ ਗੱਲ ਛੇੜਦਾ ਸੀ ਤਾਂ ਉਹ ਅਜੀਬ ਜਿਹਾ ਮੂੰਹ ਬਣਾ ਲੈਂਦਾ ਸੀ। ਸਾਰਾ ਕਸੂਰ ਔਰਤਾਂ ਦਾ ਕੱਢਿਆ ਜਾ ਰਿਹਾ ਸੀ, ਜਿਨ੍ਹਾਂ ਨੇ ਐਵੇਂ ਇਸ ਪ੍ਰਿੰਸ ਨੂੰ ਸਿਰ ਚੜ੍ਹਾ ਰੱਖਿਆ ਸੀ। ਅੰਤ ਵਿੱਚ ਇੱਕ ਬੜੀ ਮਹੱਤਵਪੂਰਨ ਸੱਚਾਈ ਸਾਹਮਣੇ ਆਈ, ਇੱਕ ਨਵਾਂ ਰਹੱਸ ਖੁੱਲ੍ਹਿਆ। ਇਹ ਪਤਾ ਲੱਗਾ ਕਿ ਸੰਨਿਆਸੀ ਜੀਵਨ ਗੁਜ਼ਾਰਨ ਵਜੋਂ ਮਸ਼ਹੂਰ ਪ੍ਰਿੰਸ ਆਪਣੀ ਜਾਗੀਰ ਵਿੱਚ ਇਕੱਲਾ ਤਾਂ ਰਹਿੰਦਾ ਹੀ ਨਹੀਂ ਸੀ, ਸਗੋਂ ਉਸ ਨਾਲ ਕੋਈ ਹੋਰ ਵੀ ਸੀ, ਜਿਸ ਦਾ ਪ੍ਰਿੰਸ ਤੇ ਵੀ ਕੰਟਰੋਲ ਸੀ ਤੇ ਉਸ ਦੀ ਜਾਗੀਰ ਤੇ ਵੀ।
ਇਹ ਸਟੈਪਾਨੀਡਾ ਮੈਟਵੇਯੇਵਨਾ ਸੀ, ਜਿਹੜੀ ਪੀਟਰਸਬਰਗ ਤੋਂ ਉਹਦੇ ਨਾਲ ਆਈ ਸੀ। ਸਟੈਪਾਨੀਡਾ ਇੱਕ ਵਡੇਰੀ ਉਮਰ ਦੀ ਮੋਟੀ ਜਿਹੀ ਔਰਤ ਸੀ, ਜੋ ਵਧੇਰੇ ਕਰਕੇ ਚਿਤਕਬਰੀ ਕਾਲੀਕੋ ਡਰੈਸ ਪਹਿਨਦੀ ਸੀ। ਘਰ ਦੀਆਂ ਚਾਬੀਆਂ ਇਸ ਔਰਤ ਦੇ ਹੱਥ ਵਿੱਚ ਹੁੰਦੀਆਂ ਸਨ ਅਤੇ ਪ੍ਰਿੰਸ ਇਸ ਔਰਤ ਅੱਗੇ ਕਿਸੇ ਆਗਿਆਕਾਰੀ ਬੱਚੇ ਵਾਂਗ ਸਿਰ ਹਿਲਾਉਂਦਾ ਸੀ। ਉਸ ਦੀ ਮਜ਼ਾਲ ਨਹੀਂ ਸੀ ਕਿ ਸਟੈਪਾਨੀਡਾ ਦੇ ਹੁਕਮ ਬਿਨਾਂ ਇੱਕ ਕਦਮ ਵੀ ਅੱਗੇ ਪਿੱਛੇ ਹੋ ਜਾਵੇ। ਉਸ ਨੂੰ ਖੁਆਉਣ ਪਿਲਾਉਣ ਤੋਂ ਲੈ ਕੇ ਨਹਾਉਣ ਧੋਣ ਤੱਕ ਦੀ ਸਾਰੀ ਜ਼ਿੰਮੇਵਾਰੀ ਸਟੈਪਾਨੀਡਾ ਦੀ ਸੀ। ਉਹ ਉਸ ਦੀ ਇੱਕ ਤਰ੍ਹਾਂ ਨਾਲ ਸਾਂਭ ਸੰਭਾਲ ਕਰਦੀ ਸੀ, ਜਿਵੇਂ ਕੋਈ ਨਰਸ ਕਿਸੇ ਬੱਚੇ ਦੀ ਸਾਂਭ ਸੰਭਾਲ ਕਰਦੀ ਹੈ। ਆਖਰੀ ਗੱਲ ਇਹ ਸੀ ਕਿ ਉਹ ਸਾਰੇ ਮਹਿਮਾਨਾਂ ਨੂੰ ਪ੍ਰਿੰਸ ਤੋਂ ਦੂਰ ਰੱਖਦੀ ਸੀ, ਭਾਵੇਂ ਉਹ ਪ੍ਰਿੰਸ ਦੇ ਰਿਸ਼ਤੇਦਾਰ ਹੀ ਕਿਉਂ ਨਾ ਹੋਣ। ਇਹ ਕਿਹਾ ਜਾਂਦਾ ਸੀ ਕਿ ਇਹ ਔਰਤ ਸਿਰਫ ਪ੍ਰਿੰਸ ਨੂੰ ਹੀ ਨਹੀਂ ਸੰਭਾਲਦੀ ਸੀ, ਸਗੋਂ ਉਸ ਦੀ ਜਾਗੀਰ ਨੂੰ ਵੀ ਸੰਭਾਲਦੀ ਸੀ। ਉਸ ਨੇ ਆਉਂਦਿਆਂ ਹੀ ਸਾਰੇ ਮੈਨੇਜਰ, ਅਧਿਕਾਰੀਆਂ ਤੇ ਕਲਰਕਾਂ ਨੂੰ ਭਜਾ ਦਿੱਤਾ। ਸਾਰੇ ਕੰਮ ਆਪ ਕਰਦੀ ਸੀ, ਆਪ ਲਗਾਨ ਵਸੂਲਦੀ ਸੀ, ਹਿਸਾਬ ਕਿਤਾਬ ਦੀ ਕਾਗਜ਼ੀ ਖਾਨਾ ਪੂਰਤੀ ਵੀ ਆਪ ਕਰਦੀ ਸੀ ਤੇ ਹਰ ਪਾਸੇ ਤਿੱਖੀ ਨਜ਼ਰ ਰੱਖਦੀ ਸੀ। ਉਸ ਦੇ ਰਾਜ ਹੇਠ ਕਿਸਾਨ ਵੀ ਸੰਤੁਸ਼ਟ ਸਨ। ਪ੍ਰਿੰਸ ਬਾਰੇ ਦੱਸਿਆ ਜਾਂਦਾ ਸੀ ਕਿ ਉਹ ਆਪਣੀ ਵਿੱਗ, ਮੁੱਛਾਂ, ਡਰੈਸ, ਕੋਟ, ਟਾਈ ਵਗੈਰਾ ਦਾ ਪੂਰਾ ਖਿਆਲ ਰੱਖਦਾ ਸੀ। ਸਟੈਪਾਨੀਡਾ ਨਾਲ ਬੈਠ ਕੇ ਤਾਸ਼ ਖੇਡਦਾ ਸੀ ਤੇ ਇੱਕ ਸ਼ਾਂਤ ਤੇ ਬੁੱਢੀ ਅੰਗਰੇਜ਼ੀ ਘੋੜੀ ਦੀ ਸਵਾਰੀ ਕਰਦਾ ਸੀ। ਅਜਿਹੇ ਮੌਕੇ ਤੇ ਇੱਕ ਪਰਦਿਆਂ ਵਾਲੀ ਬੱਗੀ ਵਿੱਚ ਸਟੈਪਾਨੀਡਾ ਵੀ ਉਸ ਦੇ ਨਾਲ-ਨਾਲ ਹੁੰਦੀ ਸੀ। ਪ੍ਰਿੰਸ ਕਦੇ-ਕਦੇ ਪੈਦਲ ਸੈਰ ਵੀ ਕਰਦਾ ਸੀ। ਉਦੋਂ ਉਸਨੇ ਲੰਮਾ ਕੋਟ ਪਾਇਆ ਹੁੰਦਾ ਸੀ, ਸਿਰ ਤੇ ਤੀਲਿਆਂ ਦਾ ਹੈਟ ਪਹਿਨਿਆ ਹੁੰਦਾ ਸੀ, ਗਲੇ ਦੁਆਲੇ ਔਰਤਾਂ ਵਾਲੀ ਰੇਸ਼ਮੀ ਗੁਲਾਬੀ ਟਾਈ ਬੰਨ੍ਹੀ ਹੁੰਦੀ ਸੀ ਤੇ ਬਾਂਹ ਵਿੱਚ ਇੱਕ ਟੋਕਰੀ ਲਟਕਾਈ ਹੁੰਦੀ ਸੀ, ਜਿਸ ਵਿੱਚ ਉਹ ਖੁੰਬਾਂ, ਫੁੱਲ ਤੇ ਬੈਰੀਜ਼ ਇਕੱਠੇ ਕਰਦਾ ਸੀ। ਸਟੈਪਾਨੀਡਾ ਵੀ ਉਸ ਦੇ ਨਾਲ-ਨਾਲ ਹੁੰਦੀ ਸੀ ਤੇ ਉਸ ਦੇ ਪਿੱਛੇ-ਪਿੱਛੇ ਇੱਕ ਨੌਕਰ ਵੀ ਹੁੰਦਾ ਸੀ। ਇੱਕ ਘੋੜਾ ਗੱਡੀ ਵੀ ਉਸ ਦੇ ਸਮਾਨਾਂਤਰ ਸੜਕ 'ਤੇ ਚੱਲ ਰਹੀ ਹੁੰਦੀ ਸੀ। ਉਸ ਦੇ ਸਾਹਮਣੇ ਆ ਕੇ ਕਿਸਾਨ ਆਪਣੀ ਟੋਪੀ ਉਤਾਰ ਕੇ ਤੇ ਸਿਰ ਝੁਕਾ ਕੇ ਸਲਾਮ ਬੁਲਾਉਂਦੇ ਹੋਏ ਆਖਦੇ, "ਸ਼ੁਭ ਸਵੇਰ ਹਜ਼ੂਰ, ਤੁਸੀਂ ਸਾਨੂੰ ਰੌਸ਼ਨੀ ਵੰਡਣ ਵਾਲੇ ਸੂਰਜ ਹੋ, ਤੁਸੀਂ ਸਾਡੇ ਸਾਰਿਆਂ ਦੇ ਪਿਤਾ ਹੋ।" ਆਪਣੀ ਵਡਿਆਈ ਸੁਣ ਕੇ ਪ੍ਰਿੰਸ ਦੀ ਸ਼ੀਸ਼ੇ ਦੀ ਅੱਖ ਲਿਸ਼ਕਣ ਲੱਗ ਪੈਂਦੀ ਤੇ ਉਹ ਸਿਰ ਨੂੰ ਹਲਕਾ ਜਿਹਾ ਝੁਕਾ ਕੇ ਫਰੈਂਚ ਵਿੱਚ ਆਖਦਾ, "ਹੈਲੋ ਮੇਰੇ ਦੋਸਤੋ, ਹੈਲੋ।"
ਹੋਰ ਬੜੀਆਂ ਅਫਵਾਹਾਂ ਫੈਲੀਆਂ ਹੋਈਆਂ ਸਨ। ਅਸਲ ਵਿੱਚ ਸਾਰੇ ਲੋਕ ਇਸ ਗੱਲ ਨੂੰ ਭੁਲਾ ਨਹੀਂ ਸਕਦੇ ਸਨ ਕਿ ਪ੍ਰਿੰਸ ਉਹਨਾਂ ਦੇ ਐਨੇ ਨਜ਼ਦੀਕ ਰਹਿ ਰਿਹਾ ਸੀ। ਤੇ ਫਿਰ ਉਦੋਂ ਲੋਕਾਂ ਨੂੰ ਬੜੀ ਖੁਸ਼ੀ ਭਰੀ ਹੈਰਾਨੀ ਹੋਈ ਜਦੋਂ ਇੱਕ ਦਿਨ ਇਹ ਖਬਰ ਜੰਗਲ ਦੀ ਅੱਗ ਵਾਂਗ ਚਾਰੇ ਪਾਸੇ ਫੈਲ ਗਈ ਕਿ ਪ੍ਰਿੰਸ, ਉਹਨਾਂ ਦਾ ਪੁਰਾਣਾ ਜਾਣਕਾਰ ਤੇ ਸੰਨਿਆਸੀ ਪ੍ਰਿੰਸ ਮਾਰਡਾਸ਼ੋਵ ਸ਼ਹਿਰ ਵਿੱਚ ਆ ਚੁੱਕਾ ਸੀ ਅਤੇ ਮਾਰੀਆ ਦੇ ਘਰ ਠਹਿਰਿਆ ਸੀ। ਇਸ ਖਬਰ ਨਾਲ ਲੋਕਾਂ ਵਿੱਚ ਖਾਸੀ ਹਿਲਜੁਲ ਹੋਈ। ਲੋਕੀ ਗੱਲ ਦੀ ਵਿਆਖਿਆ ਚਾਹੁੰਦੇ ਸਨ। ਉਹ ਇੱਕ ਦੂਜੇ ਨੂੰ ਪੁੱਛ ਰਹੇ ਸਨ ਕਿ ਇਸ ਰਹੱਸ ਦਾ ਕੀ ਅਰਥ ਹੋ ਸਕਦਾ ਸੀ। ਕੁਝ ਨੇ ਸੁਝਾਅ ਦਿੱਤਾ ਕਿ ਉਹਨਾਂ ਨੂੰ ਜਾ ਕੇ ਖੁਦ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੀਦਾ ਹੈ। ਸਾਰੇ ਇਸ ਗੱਲ 'ਤੇ ਸਹਿਮਤ ਸਨ ਕਿ ਇਹ ਬੜੀ ਅਸਧਾਰਨ ਗੱਲ ਸੀ। ਔਰਤਾਂ ਨੇ ਇੱਕ ਦੂਜੇ ਕੋਲ ਰੁੱਕੇ ਭੇਜ-ਭੇਜ ਕੇ ਇਸ ਗੱਲ ਨੂੰ ਸਾਰੇ ਸ਼ਹਿਰ ਵਿੱਚ ਫੈਲਾ ਦਿੱਤਾ। ਉਹ ਇਕੱਠੀਆਂ ਹੋ ਕੇ ਵਿਚਾਰ ਕਰਨ ਲੱਗੀਆਂ। ਕਈਆਂ ਨੇ ਤਾਂ ਭੇਤ ਕੱਢਣ ਲਈ ਆਪਣੇ ਪਤੀਆਂ ਅਤੇ ਨੌਕਰਾਣੀਆਂ ਨੂੰ ਕਿਸੇ ਬਹਾਨੇ ਮਾਰੀਆ ਦੇ ਘਰ ਤੱਕ ਵੀ ਭੇਜ ਦਿੱਤਾ। ਹੈਰਾਨੀ ਵਾਲੀ ਗੱਲ ਇਹ ਨਹੀਂ ਸੀ ਕਿ ਪ੍ਰਿੰਸ ਮਾਰਡਾਸ਼ੋਵ ਵਿੱਚ ਕਿਉਂ ਆਇਆ ਸੀ, ਸਗੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਮਾਰੀਆ ਦੇ ਘਰੇ ਹੀ ਕਿਉਂ ਠਹਿਰਿਆ, ਕਿਸੇ ਹੋਰ ਦੇ ਘਰੇ ਕਿਉਂ ਨਹੀਂ। ਇਸ ਗੱਲ ਤੋਂ ਸਾਰੇ ਔਖੇ ਸਨ। ਮਿਸਿਸ ਐਂਟੀਪੋਵਾ ਤਾਂ ਕੁਝ ਬਹੁਤ ਹੀ ਔਖੀ ਸੀ, ਕਿਉਂਕਿ ਉਹ ਪ੍ਰਿੰਸ ਦੀ ਦੂਰ ਦੀ ਰਿਸ਼ਤੇਦਾਰ ਵੀ ਸੀ। ਖੈਰ, ਸਾਰੇ ਰਹੱਸਾਂ ਨੂੰ ਸਪਸ਼ਟ ਕਰਨ ਲਈ ਅਤੇ ਸਾਰੇ ਸਵਾਲਾਂ ਦਾ ਜਵਾਬ ਲੱਭਣ ਲਈ ਸਾਨੂੰ ਆਪ ਹੀ ਜਾਣਾ ਪਵੇਗਾ ਅਤੇ ਮਾਰੀਆ ਨੂੰ ਮਿਲਣਾ ਪਵੇਗਾ। ਕੀ ਤੁਸੀਂ ਮੇਰੇ ਨਾਲ ਚੱਲੋਗੇ, ਪਿਆਰੇ ਪਾਠਕੋ? ਇਸ ਵੇਲੇ ਸਵੇਰ ਦੇ 10 ਵਜੇ ਹਨ। ਫਿਰ ਕੀ ਹੋਇਆ? ਅਸੀਂ ਤਾਂ ਉਸਦੇ ਗੂੜ੍ਹੇ ਮਿੱਤਰ ਹਾਂ ਤੇ ਉਹ ਸਾਨੂੰ ਕਿਉਂ ਨਹੀਂ ਮਿਲੇਗੀ? ਜੀ ਹਾਂ, ਉਹ ਸਾਨੂੰ ਜ਼ਰੂਰ ਮਿਲੇਗੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।